ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਪਲੱਸ ਅਗਲੇ 4 ਦਿਨਾਂ ਦੀ ਆਪਾਂ ਗੱਲ ਕਰਨੀ ਹੈ, ਯਾਨੀ ਕਿ 4-5 ਮਈ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ। ਤੇ ਇੱਕ ਪੱਛਮੀ ਸਿਸਟਮ ਦਸਤਕ ਦੇਣ ਜਾ ਰਿਹਾ, ਜਿਹਦੇ ਸਦਕਾ ਤਗੜੇ ਹਨੇਰ ਝੱਖੜ ਪਲੱਸ ਤਗੜੇ ਮੀਂਹ ਪਲੱਸ ਤਗੜੀ ਗੜੇਮਾਰ ਕੁਝ ਖੇਤਰਾਂ ਦੇ ਵਿੱਚ ਹੋ ਸਕਦੀ ਹੈ। ਇਹ ਤੁਹਾਨੂੰ ਅਪਡੇਟ ਅਸੀਂ ਦੇਣੀ ਹੈ। ਸੋ ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਦੇਖ ਰਹੇ ਹਾਂ ਜੀ। ਸਵੇਰ ਦੇ ਲਗਭਗ 7:45 ਵੱਜਣ ਜਾ ਰਹੇ ਆ ਤੇ 30 ਅਪ੍ਰੈਲ ਦੀ ਅੱਜ ਸਵੇਰ ਆ, ਅਪ੍ਰੈਲ ਮਹੀਨੇ ਦਾ ਅਖੀਰਲਾ ਦਿਨ ਹੈ ਅੱਜ। ਤੇ ਅੱਜ ਇਸ ਵੇਲੇ ਦੀ ਆਪਾਂ ਜੇਕਰ ਤਸਵੀਰ ਦੇਖਦੇ ਹਾਂ ਤੇ ਲਗਭਗ ਬਹੁਤੇ ਭਾਗਾਂ ਦੇ ਵਿੱਚ ਮੌਸਮ ਆ ਜਿਹੜਾ ਬਿਲਕੁਲ ਸਾਫ਼ ਬਣਿਆ ਹੋਇਆ। ਕੁਝ ਖੇਤਰਾਂ ਦੇ ਵਿੱਚ ਹਲਕੀ ਟਾਵੇਂ ਟਾਵੇਂ ਬੱਦਲਵਾਈ ਛਾਈ ਹੋਈ ਹੈ, ਜਿੱਥੇ ਮੌਸਮ ਠੀਕ ਠਾਕ ਬਣਿਆ ਹੋਇਆ। ਪੂਰਾ ਚੱਲ ਰਿਹਾ ਜੀ ਕਾਫੀ ਤੇਜ਼ੀ ਦੇ ਨਾਲ ਸਵੇਰ ਤੋਂ ਹੀ ਤੇ ਇਹ ਦੁਪਹਿਰ ਤੱਕ ਪੂਰਾ ਚੱਲਣ ਦੇ ਆਸਾਰ ਹੋਣਗੇ। ਦੱਖਣ ਪੂਰਬੀ ਜੋ ਹਵਾਵਾਂ ਨੇ, ਯਾਨੀ ਕਿ ਸਾਊਥ ਈਸਟ ਵਿੰਡ, ਇਹ ਪੰਜਾਬ ਹਰਿਆਣਾ ਦੇ ਵਿੱਚ ਚੱਲਦੀਆਂ ਰਹਿਣਗੀਆਂ। ਅੱਜ ਕਹਿ ਲਈਏ ਕਿ ਕੁਛ ਖੇਤਰਾਂ ਦੇ ਵਿੱਚ ਅੱਜ ਵੀ ਸਿਸਟਮ ਅਸਰ ਦਿਖਾ ਸਕਦਾ ਸ਼ਾਮ ਤੋਂ ਜਾਂ ਫਿਰ ਕਹਿ ਲਈਏ ਕਿ ਅੱਜ ਰਾਤ ਤੋਂ ਪਹਿਲਾਂ ਪਹਿਲਾਂ। ਤੇ ਇਹ ਸਿਸਟਮ ਹੈ ਜਿਹੜਾ ਕੱਲ੍ਹ ਤੋਂ ਮੁੱਖ ਤੌਰ 'ਤੇ ਸਰਗਰਮ ਹੋਣ ਜਾ ਰਿਹਾ। ਕੱਲ੍ਹ ਤੋਂ ਲੈ ਕੇ ਅਗਲੇ ਜਿਹੜੇ 4-5 ਦਿਨ ਹੋਣਗੇ, ਯਾਨੀ ਕਿ 1 ਤੋਂ ਲੈ ਕੇ 5 ਮਈ ਤੱਕ ਇਹ ਸਿਸਟਮ ਮੁੱਖ ਤੌਰ 'ਤੇ ਪ੍ਰਭਾਵਿਤ ਕਰੇਗਾ ਪੰਜਾਬ, ਹਰਿਆਣਾ, ਰਾਜਸਥਾਨ, ਲਹਿੰਦਾ ਪੰਜਾਬ, ਪਾਕਿਸਤਾਨ ਦੇ ਬਹੁਤੇ ਭਾਗ, ਉੱਤਰ ਪੱਛਮੀ ਭਾਗ, ਜੰਮੂ, ਹਿਮਾਚਲ, ਉੱਤਰਾਖੰਡ, ਪੱਛਮੀ ਯੂਪੀ ਔਰ ਜਿਹੜੇ ਉੱਤਰ ਪੂਰਬੀ ਮੱਧ ਪ੍ਰਦੇਸ਼ ਦੇ ਖੇਤਰ। ਸੋ ਇਹਨਾਂ ਖੇਤਰਾਂ ਨੂੰ ਇਹ ਸਿਸਟਮ ਪ੍ਰਭਾਵਿਤ ਕਰਨ ਜਾ ਰਿਹਾ। ਪੰਜਾਬ ਦੇ ਕਹਿ ਲਈਏ ਕਿ 80-85% ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਬਣਨਗੇ। ਕੁਛ ਹੋ ਸਕਦੇ ਨੇ 10-15% ਜ਼ਿਲ੍ਹੇ ਜਿੱਥੇ, 10-15% ਖੇਤਰ ਜਿੱਥੇ ਮੀਂਹ ਦੇ ਚਾਂਸ ਘੱਟ ਹੋਣ ਜਾਂ ਫਿਰ ਮੀਂਹ ਕਣੀਆਂ ਦੇ ਨਾਲ ਸਰਦ ਹੋਵੇ। ਸੋ ਇਹ ਸਿਸਟਮ ਹੈ ਜਿਹੜਾ ਕੱਲ੍ਹ ਤੋਂ ਸਰਗਰਮ ਹੈ ਜੀ। ਇਹ ਸਿਸਟਮ ਇੱਦਾਂ ਚੱਲੇਗਾ ਕਿ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਧੁੱਪ ਲੱਗ ਜਾਇਆ ਕਰੇਗੀ, ਦੁਪਹਿਰ ਤੋਂ ਲੈ ਕੇ ਸ਼ਾਮ ਤੱਕ ਬੱਦਲ ਬਣਿਆ ਕਰੇਗਾ, ਜਿੱਥੇ ਕਾਰਵਾਈਆਂ ਹੋਇਆ ਕਰਨਗੀਆਂ ਮੀਂਹ ਝੱਖੜ ਦੀਆਂ, ਹਨੇਰ ਝੱਖੜ ਦੀਆਂ। ਕਾਲੀ ਹਨੇਰੀ ਚੜ੍ਹ ਸਕਦੀ ਹੈ ਜੀ ਲਹਿੰਦੇ ਵਾਲੇ ਪਾਸਿਓਂ, ਜਿਹੜੀ ਕਿ ਕਵਰ ਕਰ ਸਕਦੀ ਹੈ ਪੰਜਾਬ ਦੇ ਬਹੁਤੇ ਖੇਤਰਾਂ ਨੂੰ। ਸੋ ਇੱਦਾਂ ਹੀ 2 ਤਰੀਕ ਨੂੰ ਹੋਵੇਗਾ, ਸਵੇਰ ਤੋਂ ਲੈ ਕੇ ਦੁਪਹਿਰ ਤੱਕ ਧੁੱਪ, ਦੁਪਹਿਰ ਤੋਂ ਬਾਅਦ ਬੱਦਲ। 3 ਤਰੀਕ ਨੂੰ ਵੀ ਇੱਦਾਂ ਹੀ ਸਵੇਰ ਤੋਂ ਦੁਪਹਿਰ ਤੱਕ ਧੁੱਪ, ਦੁਪਹਿਰ ਤੋਂ ਬਾਅਦ ਬੱਦਲ। 4 ਤਰੀਕ ਨੂੰ ਵੀ ਇੱਦਾਂ ਹੀ ਹੋਏਗਾ। 5 ਨੂੰ ਸਿਸਟਮ ਹੈ ਜਿਹੜਾ ਅੱਗੇ ਕੂਚ ਕਰ ਜਾਏਗਾ। ਸੋ ਇੱਦਾਂ ਬੱਦਲਵਾਈ ਦੇ ਨਾਲ ਛਰਾਟੇ, ਕੁਛ ਖੇਤਰਾਂ ਦੇ ਵਿੱਚ ਗੜੇਮਾਰ, ਕੁਛ ਖੇਤਰਾਂ ਦੇ ਵਿੱਚ ਤਗੜਾ ਹਨੇਰ ਝੱਖੜ। ਸੋ ਇਹ ਕਿਹੜੇ ਖੇਤਰ ਹੋਣਗੇ, ਇਹ ਸਾਰੀ ਕਹਾਣੀ ਪਰਮਾਤਮਾ ਕੁਦਰਤ ਦੇ ਹੱਥ ਵੱਸ ਹੈ। ਸੋ ਲਹਿੰਦੇ ਵਾਲੇ ਪਾਸੇ ਤੋਂ ਕਹਿ ਲਈਏ ਕਿ ਮਾਲਵਾ ਖੇਤਰ ਸਾਰਾ ਕਵਰ ਹੋਏਗਾ। ਪੱਛਮੀ ਖੇਤਰਾਂ ਤੋਂ ਲੈ ਕੇ ਬਠਿੰਡਾ, ਫਾਜ਼ਿਲਕਾ, ਫਰੀਦਕੋਟ, ਸ੍ਰੀ ਮੁਕਤਸਰ ਸਾਹਿਬ, ਮੋਗਾ, ਬਰਨਾਲਾ, ਸੰਗਰੂਰ, ਮਲੇਰਕੋਟਲਾ, ਲੁਧਿਆਣਾ, ਪਟਿਆਲਾ, ਸ੍ਰੀ ਫਤਿਹਗੜ੍ਹ ਸਾਹਿਬ, ਇਹਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਤਗੜੇ ਹਨੇਰ ਝੱਖੜ ਦੇ ਆਸਾਰ ਨੇ। ਇੱਦਾਂ ਹੀ ਮਾਝਾ ਖੇਤਰ ਵੀ, ਦੁਆਬਾ ਖੇਤਰ ਵੀ। ਵੈਸੇ ਜ਼ਿਲ੍ਹਾਵਾਰ ਅੰਕੜੇ ਤੁਹਾਡੇ ਨਾਲ ਸਾਂਝੇ ਕਰਾਂਗੇ ਜਲਦ। ਤੇ ਇਹ ਅਸੀਂ ਮੋਟੇ ਤੌਰ 'ਤੇ ਅੰਦਾਜ਼ਾ ਲਾ ਰਹੇ ਹਾਂ ਕਿ ਇਹਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਜਿਹੜੇ ਆ, ਝੱਖੜ ਦੇ ਆਸਾਰ ਬਣਦੇ ਜਾਪ ਰਹੇ ਨੇ। ਇਸ ਲਈ ਅਸੀਂ ਪਹਿਲਾਂ ਤੋਂ ਕਹਿੰਦੇ ਆ ਰਹੇ ਹਾਂ ਕਿ ਤੁਸੀਂ ਆਪਣਾ ਅਗਾਊਂ ਪ੍ਰਬੰਧ ਕਰ ਸਕਦੇ ਆ ਜੀ। ਖਾਸ ਕਰਕੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਜਿਹੜੀਆਂ ਫਸਲਾਂ ਆਪਣੀਆਂ ਬਾਹਰ ਪਈਆਂ ਨੇ, ਭਾਵੇਂ ਉਹ ਮੰਡੀਆਂ 'ਚ ਨੇ ਜਾਂ ਫਿਰ ਆਪਾਂ ਹਾਲੇ ਸਾਂਭ ਸੰਭਾਲ ਉਹਨਾਂ ਦੀ ਕਰ ਰਹੇ ਹਾਂ, ਜਾਰੀ ਹੈ, ਅਤੇ ਇਹ ਆਪਣਾ ਤੁਸੀਂ ਅਗਾਊਂ ਪ੍ਰਬੰਧ ਕਰ ਸਕਦੇ ਆ। ਝੱਖੜ ਝੋਲਾ ਚੱਲਣ ਦੇ ਆਸਾਰ ਨੇ ਕੱਲ੍ਹ ਤੋਂ, ਅਤੇ ਪਹਿਲਾਂ ਹੀ ਤੁਹਾਨੂੰ ਅਸੀਂ ਦੱਸ ਦਈਏ ਕਿ ਤੁਸੀਂ ਆਪਣਾ ਅਗਾਊਂ ਪ੍ਰਬੰਧ ਕਰਕੇ ਰੱਖ ਸਕਦੇ ਆ।
ਜਿੱਥੇ ਤੱਕ ਹੋ ਸਕਦਾ ਤੁਸੀਂ ਕਰ ਲਓ ਪ੍ਰਬੰਧ, ਬਾਕੀ ਆਪਣੇ ਕੁਦਰਤ 'ਤੇ ਛੱਡੋ ਜੀ, ਪਰਮਾਤਮਾ ਜਾਣੀ ਜਾਣ ਹੈ। ਸੋ ਫਿਲਹਾਲ ਜੀ ਇਸ ਤੋਂ ਅੱਗੇ ਵਧਦੇ ਹਾਂ ਆਪਾਂ। ਜੇਕਰ ਆਪਾਂ ਮੌਸਮ ਵਿਭਾਗ ਦੀ ਅਪਡੇਟ ਦੇਖਦੇ ਹਾਂ ਤੇ ਕੱਲ੍ਹ ਤੋਂ ਅਲਰਟ ਜਿਹੜੇ ਆ ਫਿਲਹਾਲ ਜਾਰੀ ਕੀਤੇ ਗਏ ਨੇ ਡਸਟ ਸਟਾਰਮ, ਯਾਨੀ ਕਿ 3 ਮਈ ਨੂੰ ਜਿਹੜੇ ਧੂੜ ਭਰਿਆ ਤੂਫਾਨ ਉੱਠ ਸਕਦਾ 1 ਮਈ ਨੂੰ, ਯਾਨੀ ਕਿ ਕੱਲ੍ਹ ਨੂੰ। ਅਤੇ ਫਿਲਹਾਲ ਅੱਜ ਰਾਹਤ ਹੈ, ਅੱਜ ਹਵਾਵਾਂ ਪੁਰੇ ਦੀਆਂ ਚੱਲ ਰਹੀਆਂ ਨੇ, ਨਮੀ ਇਹਨਾਂ 'ਚ ਮੌਜੂਦ ਹੈ, ਜਿਹਦੇ ਨਾਲ ਠੀਕ ਠਾਕ ਮੌਸਮ ਬਣਿਆ ਹੋਇਆ। ਸੋ ਬਾਕੀ ਅਗਲੇ 48 72 ਘੰਟਿਆਂ ਦੇ ਲਈ ਔਰੇਂਜ ਅਲਰਟ ਤੇ ਯੈਲੋ ਅਲਰਟ ਜਾਰੀ ਕੀਤੇ ਜਾ ਚੁੱਕੇ ਨੇ। ਬਾਕੀ ਸਿਸਟਮ ਬਾਰੇ ਨਾਲ ਦੇ ਨਾਲ ਅਪਡੇਟ ਤੁਹਾਨੂੰ ਰੈਗੂਲਰ ਤੌਰ 'ਤੇ ਅਸੀਂ ਦਿੰਦੇ ਰਹਾਂਗੇ। ਜਿੱਥੇ ਮੀਂਹ ਝੱਖੜ ਵਾਲੇ ਆਸਾਰ ਬਣੇ, ਜਿੱਥੇ ਬੱਦਲ ਬਣਿਆ, ਉਹ ਤੁਹਾਨੂੰ ਪੋਸਟ ਅਸੀਂ ਲਿਖ ਕੇ ਸਾਂਝੀ ਕਰ ਦੇਵਾਂਗੇ। ਧੰਨਵਾਦ ਜੀ।